ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਦਿਨਾਂ ਦੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਸ਼ਾਮ ਨੂੰ ਇਹ ਵੀਰ ਵਿਆਹ ਕੇ ਘਰ ਲੈ ਕੇ ਆਉਂਦਾ ਹੈ ਤਾਂ ਮੁੰਡੇ ਦੀ ਮਾਂ ਕੁੜੀ ਨੂੰ ਕਹਿੰਦੀ ਹੈ ਕਿ ਮੁੰਡੇ ਦਾ ਤੁਸੀਂ ਹੱਥ ਫੜ ਲਵੋ। ਹੋਰਾਂ ਨੇ ਵੀ ਮੁੰਡੇ ਦਾ ਹੱਥ ਫੜਨ ਲਈ ਕਿਹਾ ਤੇ ਰਿਸ਼ਤੇਦਾਰਾਂ ਨੇ ਵੀ ਕੁੜੀ ਨੂੰ ਬਹੁਤ ਜ਼ਿਆਦਾ ਜ਼ੋਰ ਲਾਇਆ ਕਿ ਮੁੰਡੇ ਦਾ ਤੁਸੀਂ ਹੱਥ ਫੜ ਲਵੋ। ਕੁੜੀ ਨੇ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਜਮਾਂ ਤੋੜ ਕੇ ਜਵਾਬ ਦੇ ਦਿੱਤਾ, ਕਹਿੰਦੀ ਮੈਂ ਮੁੰਡੇ ਦਾ ਹੱਥ ਨਹੀਂ ਫੜਨਾ, ਅੱਗੋਂ ਮੇਰੀ ਮਰਜ਼ੀ ਹੈ ਮੈਂ ਹੱਥ ਫੜਾਂ ਨਾ ਫੜਾਂ।
ਮੇਰੀ ਮਰਜ਼ੀ, ਮੈਂ ਹੱਥ ਫੜਾਂ ਨਾ ਫੜਾਂ। ਕੋਈ ਜ਼ਰੂਰੀ ਹੈ? ਚੁੱਪ ਕਰੇ ਵੀ ਨਹੀਂ ਕਰਦਾ, ਬਕਵਾਸ ਕਰ। ਮੈਂ ਨਹੀਂ ਫੜਨਾ ਹੱਥ।
ਸਾਰੇ ਰਿਸ਼ਤੇਦਾਰ ਕੁੜੀ ਕੰਨੀ ਦੇਖਦੇ ਹੀ ਰਹਿ ਜਾਂਦੇ ਹਨ। ਦੋਸਤੋ, ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਹਨ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।